ਆਹ ਆਹ ਬਹੁਤ ਸਾਗਰ ਸਿੰਘ ਬੇਟੇ ਦਾ ਨਾਮ ਕੀ ਸੀ ਕਿ ਗੁਰਸਾਖਰ ਸਾਫ ਸੀ ਕਿਵੇਂ ਉਸਦੀ ਮੌਤ ਹੋਈ ਮੌਤ ਗੁਰਦੁਆਰਾ ਸਾਹਿਬ ਤੋਂ ਟਿੱਕਾ ਛੱਟ ਤੋਂ ਸਿਰ ਤੇ ਸੱਟ ਲੱਗੀ ਜਿਆਦੀ ਮੌਤ ਹੋਈ ਨਹੀਂ ਪਰ ਆ ਵੀ ਜਾਂਦੇ ਹੋਈ ਮੈਨੂੰ ਪੂਰਾ ਪਤਾ ਮੈਂ ਕਿ ਉੱਥੋਂ ਮੈਨੂੰ ਫੋਨ ਆਇਆ ਬਾਪੇ ਕਰਤੇ ਸਾਬ ਤੋਂ ਗਵਾਂਡੀ ਮੁੰਡੇ ਦਾ ਚਾਚਾ ਆ ਗੱਲ ਹੋ ਗਈ ਮੈਂ ਸਮਝਿਆ ਛੋਟੀ ਛੱਟ ਹੈ ਮੈਂ ਚਾਹ ਤੂੰ ਲੈ ਆ ਡਾਕਟਰ ਕੋ ਮੈਂ ਆਪ ਉਹ ਇਲਾਜ ਕਰਾ ਲੈਂਦਾ ਮੈਨੂੰ ਕਹਦੇ ਨਹੀਂ ਚਾਚਾ ਜਾਦੀ ਗੱਲ ਵਿਗੜ ਗਈ ਅਸੀਂ ਦੋਵੇਂ ਪ੍ਰਾਪਤ ਜੇ ਗਏ ਆ ਜਦੋਂ ਮੈਂ ਵੇਖਿਆ ਆਪਣੇ ਪੁੱਤ ਨੂੰ ਪੁੱਤ ਮੇਰਾ ਲੱਉ ਨਾ ਲੱਤਪੱਤ ਹੋਇਆ ਪਿਆ ਮੈਂ ਉਸ ਵੇਲੇ ਲਾ ਕੇ ਮੁੰਡਾ ਉਹਦੀ ਗੱਡੀ ਉਥੇ ਉਹ ਜੀ ਜੇ ਟੋਕ ਕੇ ਪਾ ਕੇ ਮੈਂ ਸ਼ਹਿਰ ਲੈ ਗਿਆ ਇੱਥੇ ਊਮੀਦ ਕੋਟ ਕਿਹਾ ਮੜਾ ਜਾਂ ਊਮੀਦ ਵਾਲਾ ਜਵਾਬ ਦਿੱਤਾ ਮੈਨੂੰ ਅਹੀਂ ਉਠ ਹੀ ਲੱਗੇ ਉੱਥੇ ਜਾ ਕੇ ਦਾਖਲ ਕਰਾਇਆ ਤਿੰਨ ਦਿਨ ਰਹੇ ਉੱਥੇ ਚੌਥੇ ਦਿਨ ਰਾਤ ਨੂੰ ਅੱਜ 12 ਵਜੇ ਉਹਨਾਂ ਨੇ ਮੈਨੂੰ ਜਵਾਬ ਦਿੱਤਾ ਕਿ ਤੇਰਾ ਪੁੱਤ ਹੈ ਨਹੀਂ ਪਿੰਡ ਦੇ ਰਿਤੇ ਮੋਹਲੇ ਬੜੀ ਮੇਰੀ ਬੜੀ ਮਦਦ ਕੀਤੀ ਸਾਰਾ ਹfte ਮੋਹਲ ਮੇਰੇ ਮਗਰ ਟਕਿਆ ਮੈਂ ਇਹ ਨਹੀਂ ਕਹਿ ਸਕਦਾ ਕਿ ਮੇਰੇ ਪਿੰਡ ਨੇ ਮੇਰੀ ਮਦਦ ਨਹੀਂ ਕੀਤੀ ਜੋ ਕੇ ਕੋਸਰਿਆ ਜੇਬਾਂ ਪਰ ਆਏ ਮੇਰੇ ਪੈਸੇ ਪੂਰਾ ਪੂਰਾ ਸਹਿਯੋਗ ਦਿੱਤਾ ਪਿੰਡ ਨੇ ਵਿਚਾਰਿਆ ਕਿ ਗੁਰਸਾਈਬ ਸਿੰਘ ਜਿਹੜਾ ਦੋ ਪਰਿਵਾਰਾਂ ਦੇ ਇਕਲੌਤਾ ਪੁੱਤਰ ਹਾਂਜੀ ਮੇਰੇ ਛੋਟੇ ਭਰਾ ਦਾ ਕੋਈ ਬੱਚਾ ਨਹੀਂ ਹੈ ਕੋਈ ਗੁੱਡੀ ਗੁੱਡੀ ਛਰੇ ਦੀ ਸਾਡੇ ਘਰ ਚ ਇਹੋ ਇਕਲਾ ਕਿਹੜੀ ਕਲਾਸ ਪੜਦਾ ਹੈ ਸਤਵੀਂ ਚ ਪੜਦਾ ਸੁਮੀਤ ਨਾਮ ਹੈ ਕੀ ਕਾਰਨ ਬਣਿਆ ਜੀ ਡੈਥ ਦਾ ਸਰ ਡੈਥ ਸਰ ਉਦੋਂ ਸੀ ਨਾ ਉੱਥੇ ਗੋਬੇਗਰ ਸਾਹਿਬ ਸੇਵਾ ਕਰ ਰਹੇ ਹਾਂ ਤੇ ਸੇਵਾ ਕਰਦੇ ਜਿਵੇਂ 5-7 ਮਿੰਟ ਦੇੰਦੇ ਰਹੀ ਇਹ ਦੂਜੇ ਬੰਨੇ ਮੁੰਡੇ ਲੰਗਰ ਹਾਲ ਉੱਪਰ ਦੀਵਾਨ ਹਾਲਿਆ ਦੀਵਾਨ ਹਾਲ ਦੇ ਉੱਪਰ ਚੜੇ ਹੋਏ ਸ਼ਾਹ ਬਾਲਨ ਮੁਸ਼ਾ ਰਹੇ ਹੋਤੇ ਉਹ ਅਚਾਨਕ ਇੱਥੇ ਕੀ ਹੋਇਆ ਕਿ ਇਹ ਰੱਬ ਹੀ ਜਾਂਦਾ ਜੈਨਾਂ ਨੂੰ ਪਤਾ ਉਹ ਲੱਗੇ ਦੋ ਮੁੰਡੇ ਪੱਠੇ ਵੜਨ ਡਏ ਇਹਨਾਂ ਦਾ ਗਵਾਂਡੀ ਲੱਗ ਗਈ ਆ ਉਹਨਾਂ ਨੇ ਵੇਖਿਆ ਤਾਂ ਸਾਨੂੰ ਦਵਾ-ਦਵਾ ਭੱਜ ਕੇ ਗਿਆ ਕਿ ਉਹ ਮੁੰਡਾ ਡੇਪਾ ਮੁੰਡਾ ਡੇਪਿਆ ਜਦੋਂ ਅਸੀਂ ਭੱਜ ਕੇ ਗਏ ਆ ਤਾਂ ਉਹ ਦੋ ਚਾਰ ਬੱਚੇ ਜਿਹੜੇ ਉਹਨੂੰ ਚੁੱਕਣ ਡਏ ਪਰ ਉਹ ਥੋੜਾ ਸਰੀਰ ਪੱਕੋ ਹੈਲਥੀ ਉਹਨਾਂ ਕੋ ਚੁੱਕਿਆ ਨਹੀਂ ਗਿਆ ਫਿਰ ਉਹ ਜਾ ਕੇ ਵੇਖਿਆ ਤਾਂ ਪੂਰਾ ਦੰਦ ਵੀ ਨਹੀਂ ਖੋਲਦਾ ਦੰਦ ਪੂਰੇ ਪੀਚੇ ਹੋਏ ਨੇ ਪਾਣੀ ਪਾਣੀ ਪੀਉਣ ਦੀ ਕੋਸ਼ਿਸ਼ ਕੀਤੀ ਉਹਨੇ ਪੀਤਾ ਨਹੀਂ ਫਿਰ ਦਵਾ-ਦਵਾ ਫਟਾਫਟ ਚੁੱਕਿਆ ਉਹਨਾਂ ਨੂੰ ਫੋਨ ਕੀਤਾ ਤੇ ਪਿਤਾ ਜੀ ਜਿਹੜੇ ਹੁਣੇ ਗਏ ਨੇ ਇਹ ਆਏ ਫਟਾਫਟ ਮੁੰਡੇ ਨਾਲ ਹੀ ਉਹਨਾਂ ਨੇ ਗੱਡੀਆਂ ਗੱਡੀਆਂ ਅਸੀਂ ਅੰਮ੍ਰਿਤਸਰ ਲੈ ਗਏ ਉਹਨਾਂ ਨੂੰ ਗੁਰੂ ਰਾਮਦਾਸ ਹਸਪੀਟਲ ਤੇ ਉਦੋਂ ਤੱਕ ਤਾਂ ਠੀਕ ਠਾਕ ਹੀ ਗਏ ਨਬਜ਼ ਵੀ ਚੱਲਦੀ ਤੇ ਕੱਲ ਦੁਪਹਿਰ ਤੱਕ ਵੀ ਜਦੋਂ ਅਸੀਂ ਉਥੇ ਹਸਪੀਟਲ ਹੀ ਸੀਗੇ ਉਦੋਂ ਨਬਜ਼ ਚੱਲਦੀ ਬੀਪੀ ਵਸਾਈ ਸੀ ਥੋੜਾ ਜਿਹਾ ਸਰੀਰ ਜਿਹੜਾ ਮੂਮੈਂਟ ਜਿਵੇਂ ਕੋਈ ਬੁਖਾਰ ਚੜਿਆ ਉਹਨੂੰ ਤੇ 2:30 ਵਜੇ ਨੂੰ ਸੀਟੀ ਸਕੈਨ ਵਾਸਤੇ ਲੈ ਕੇ ਗਏ ਆ ਸ਼ਾਮ ਨੂੰ ਉਹਦੀ ਰਿਪੋਰਟ ਆਈ ਕਿ ਬਿਲਕੁਲ ਠੀਕ ਆ ਪਰ ਸਾਨੂੰ ਰਾਤ ਨੂੰ ਮਤਲਬ ਕੋਈ 12:30 ਵਜੇ ਪਤਾ ਲੱਗਾ ਕਿ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਤੋ ਬਹੁਤ ਹੀ ਮਦਭਾਗੀ ਘਟਨਾ ਹੋਈ ਹੈ ਜਿਹੜਾ ਬਹੁਤ ਗਰੀਬ ਹੈ ਜੀ ਜੀ ਬਿਲਕੁਲ ਇਹਨਾਂ ਦੇ ਦੋ ਹੀ ਬੱਚੇ ਹੀ ਔਰ ਸਾਨੂੰ ਵੇਖੋ ਸਮਾਜ ਵਿੱਚ ਉਚਰ ਦਾ ਬੜਾ ਜ਼ੇਰ ਹੋ ਗਿਆ ਇਹਨਾਂ ਨਾਂ ਵਿੱਚ ਚਲੋ ਰਾਹ ਗਲੀ ਸਾਡੀ ਮਿਲਦੇ ਸੀਗੇ ਤੇ ਹੁਣ ਜਦੋਂ ਨਾਲ ਇਹਨਾਂ ਔਖੇ ਸਮੇਂ ਅਸੀਂ ਇੱਥੇ ਰਹੇ ਆ ਨਾ ਸਾਨੂੰ ਇਸ ਦੌਰਾਨ ਇਸ ਗੱਲ ਦਾ ਪਤਾ ਲੱਗਾ ਕਿ ਇੱਕ ਜ਼ਮੀਨ ਦਾ ਟੁਕੜਾ ਇਹਨਾਂ ਦੇ ਕੋਲ ਹੈ ਨਹੀਂ ਆ ਮੈਂ ਇਸ ਗੱਲ ਦਾ ਵਿਰੋਧ ਨਹੀਂ ਕਰਦਾ ਕਿ ਕਿਨੂੰ ਸਹੂਲਤ ਮੇਰੀ ਕਿਨੂੰ ਨਹੀਂ ਮਿਲ ਰਹੀ ਪਰ ਮੇਰਾ ਸਵਾਲ ਇਹ ਆ ਕਿ ਕੀ ਕਦੀ ਇਸ ਗੱਲ ਦੀ ਕੋਈ ਪੁਸ਼ਟੀ ਆਣ ਕੇ ਪਿੰਡ 'ਚ ਕੀਤੀ ਆ ਚਾਹੀਓ ਪੰਚਾਇਤਾਂ ਹੋਣ ਚਾਹੀਏ ਕੋਈ ਸਰਕਾਰ ਹੋਵੇ ਕਿ ਵਾਕਈ ਜਿਹੜਾ ਬੰਦਾ ਹੱਕਦਾਰ ਆ ਉਹਨੂੰ ਉਹ ਚੀਜ਼ ਮਿਲ ਰਹੀ ਕਿ ਨਹੀਂ ਮਿਲ ਰਹੀ ਹੁਣ ਐਜ਼ ਅ ਟਾਈਮ ਕੱਲੀ ਰਾਸ਼ਨ ਦੀ ਗੱਲ ਨਹੀਂ ਉਹ ਕਾਰਡ ਦੇ ਨਾਲ ਜਿਨ੍ਹਾਂ ਦਾ ਲਿੰਕ ਆ ਉਹਦਾ ਹੀ ਉਹ ਆਯੁਸ਼ਮਨ ਕਾਰਡ ਬਣਨਾ ਸੀ ਸੋ ਇਹਨਾਂ ਦਾ ਨਾ ਜੇ ਫਾਰਮ ਨਾ ਲੀਵਰ ਕਾਰਡ ਨਾ ਕੋਜ ਤੇ ਬਹੁਤ ਹੀ ਉਥੇ ਮੈਨੂੰ ਖਰਚਾ ਤੁਹਾਨੂੰ ਪਤਾ ਹਸਪੀਟਲ ਚ ਕਿੰਨਾ ਆਉਂਦਾ ਆ ਫਿਰ ਵੀ ਉਥੇ ਜਿਹੜਾ ਚਲੋ ਪਿੰਡ ਵੱਲੋਂ ਜਾਂ ਨੌਜਵਾਨਾਂ ਵੱਲੋਂ ਜੋ ਐਨਆਰਈ ਭਰਾ ਜਿਹੜੇ ਜਨਾਂ ਦਾ ਪਰਿਵਾਰ ਵੱਲੋਂ ਵੀ ਬਹੁਤ ਸਹਿਯੋਗ ਕੀਤਾ ਗਿਆ ਵਾ ਪਰ ਕਿਤਨੇ ਕਦ ਤੱਕ ਸਾਨੂੰ ਹਲੇ ਵੀ ਉਹ ਗੱਲ ਰੜਕ ਰਹੀ ਆ ਕਿ ਜਿਹੜਾ ਉਥੋਂ ਮਤਲਬ ਸਾਨੂੰ ਖਾਲੀਆ ਤੋਣਾ ਪਿਆ ਪਰਿਵਾਰ ਲਈ ਕੀ ਮੰਗ ਕਰ ਰਹੇ ਹੋਣਗੇ ਪਰਿਵਾਰ ਲਈ ਮੰਗ ਇਹੋ ਕਰਦੇ ਆ ਜੇ ਲੋ ਉਹ ਇਹ ਬਲਾ ਗਰੀਬ ਬੰਦਾ ਸਮਝ ਲਓ ਜਿਵੇਂ ਕਿ ਕਿ ਦਿਹਾੜੀਦਾਰ ਹੀ ਆ ਠੀਕ ਆ ਤੇ ਜਿਵੇਂ ਆਰਥਿਕ ਪੱਖੋਂ ਦੀ ਮਦਦ ਸਰਕਾਰਾਂ ਵੱਲੋਂ ਜ਼ਰੂਰ ਹੋਣੀ ਚਾਹੀਦੀ ਕੱਲਾ ਕੱਲਾ ਬੱਚਾ ਹੈ ਵਿਚਾਰੇ ਦਾ ਤੇ ਇੱਕ ਗੁੜੀਆ ਉਹਨਾਂ ਦੀ